ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਵਲੌਗ 'ਚ। ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਆਪਣੀ ਖੇਤੀ। ਅੱਜ ਲੱਗੇ ਹਾਂ ਕਰਨ ਸਪਰੇਅ। ਕਰਮਾਂ ਵਾਲੀ ਮੋਟਰ ਤੇ ਆ ਗਏ ਹਾਂ ਤੇ ਪਾਣੀ ਛੱਡ ਕੇ ਤੇ ਉਹ ਉੱਥੇ ਲੈ ਗਏ ਆ। ਦੱਸ ਦੀਂ ਕਿੰਨੀ ਕੁ ਲੋੜ ਆ? ਰਾਣੀ ਸੁੰਦਰਾ ਛੱਡ ਲਈ ਆਪਾਂ ਕਰਮਾਂ ਵਾਲੀ। ਧੰਨ ਧੰਨ ਕਰਾਉਂਦਾ ਪਿਆ ਵੇ ਮੁੰਡਾ। ਕਿੰਨੀ ਕੁ ਲੋੜ ਆ? ਕਰਦਾਂ ਬੰਦ? ਆਪਾਂ ਨੂੰ ਆਰਡਰ ਆ ਗਏ ਆ, ਕਹਿੰਦਾ ਬੰਦ ਕਰ ਦੇ। ਲੈ ਵੀ ਰਾਣੀ, 10 ਮਿੰਟ ਸਾਹ ਲੈ ਜਾਣ ਦੋ। ਪਹੁੰਚਦੇ ਆਂ ਬਲਦੇਵ ਸਿੰਘ ਦੇ ਕੋਲ, ਕਰਦੇ ਆਂ ਉਹਦੇ ਨਾਲ ਗੱਲਬਾਤ।
ਮੈਣਾ ਬਾਥੂ।
ਇਹ ਵੀ ਇੱਕ ਇੱਕ ਪਾ, ਚਾਰ ਬੋਤਲਾਂ ਹੀ ਆ ਨਾ ਇਹ ਵੀ ਪਈਆਂ।
ਆਹੋ।
ਇਹ ਵੀ ਇੱਕ ਇੱਕ ਸੁੱਟ। ਤੇਰੀ ਅੱਜ ਵੀਡੀਓ ਬਣਾਉਣ ਡਏ, ਨੈੱਟ ਤੇ ਪਾਵਾਂਗੇ।
ਜੀ।
ਯੂਟਿਊਬ ਤੇ।
ਆਪਣੇ ਦੂਜਾ ਮੇਰਾ ਕੀ ਨਾਂ ਲਈਦਾ ਯਾਰ, ਉਹਦਾ ਸੱਚ ਝੋਲਾ ਬਣਾ ਕੇ।
ਬਲਦੇਵ ਕਰਾਉਣ ਡਿਆ ਅੱਤ। ਬਲਦੇਵ ਨੇ ਕੱਢ ਲਿਆ ਪਲਾਸ ਤੇ ਆਂਹਦਾ ਅੱਜ ਨੀ ਮੈਂ ਮੰਨਦਾ। ਓਦਾਂ ਹੱਥ ਨਾਲ ਨੀ ਖੁੱਲ੍ਹਦੀ। ਉਂਗਲ ਟੇਢੀ ਕਰਨੀ ਪਈ, ਫੇਰ ਖੁੱਲ੍ਹੀ ਜਾ ਕੇ। ਓਦਾਂ ਨੀ ਗੱਲ ਬਣਦੀ।
ਇਹ ਲੀਟਰ ਹੀ ਪਾ ਦਈਏ ਹਨਾ।
ਆਹੋ ਤੇ ਇਹ 4 ਲੀਟਰ ਆ ਹੋਣਾ, ਆਹੋ 4 ਹੀ ਆ।
4 ਆ। ਤੇ ਜੇ ਵਧਾਉਣੀ ਥੋੜ੍ਹੀ ਜਿਹੀ ਤੂੰ ਨਾ ਜ਼ਿਆਦਾ ਥਾਂ।
ਆਹੋ, ਇਹ ਸਾਰਿਆਂ 'ਚ ਪਾਵਾਂਗੇ ਆਪਾਂ ਥੋੜ੍ਹੀ ਥੋੜ੍ਹੀ।
ਤੇ ਮਾੜਾ ਦੰਦਾ ਵਧਾ ਕੇ ਰੱਖ ਲਈ ਚ ਨਾ।
ਆਹੋ, ਆਹੋ। ਉਸ ਹਿਸਾਬ ਨਾਲ ਪਾਈ ਉਹਨੇ ਆ ਤੇ। ਸੂਰਜ ਦੇਵਤਾ ਥੋੜ੍ਹਾ ਥੋੜ੍ਹਾ ਦਰਸ਼ਨ ਦੇਣ ਡਏ ਆ ਤੇ ਜੌਂਦਰ ਵੀ ਅੱਜ ਕਹਿਣ ਡਈ ਆ ਵੀ ਮੈਂ ਹੀ ਆ।
ਪਾਇਆ ਕਰਨਗੇ, ਨੈਟ ਤੇ ਨੀ ਲੋਕ ਪਾਉਂਦੇ ਹੁੰਦੇ।
ਪਾਉਂਦੇ ਤੇ ਪਾਈਆਂ ਵਿੱਚੋਂ ਜੇ ਵਿੱਚੋਂ ਜੇ ਛਿਣਕ ਪੈ ਜਾਂਦੀ ਕਿਤੇ ਕਿਤੇ।
ਵਗੈਰਾ ਵਗੈਰਾ।
ਆਹੋ।
ਆ ਮੈਂ ਥੋੜ੍ਹੀ ਰੱਖ ਲਾਂ ਫਿਰ ਉਹਨਾਂ ਨਾ।
ਰੱਖ ਲੈ ਜਿੰਨਾ ਜੀ ਕਰਦਾ ਰੱਖੀ ਜਾ। ਥੋੜ੍ਹੀ ਥੋੜ੍ਹੀ ਆ ਰੱਖੀ ਜਾ ਉਸ ਹਿਸਾਬ ਨਾਲ। ਨਹੀਂ, ਪਹਿਲੀ ਗੱਲ ਇਹ ਚ ਪਾ ਤੂੰ, ਦੋ ਪਾ ਦੇ, ਉਹ ਦੂਜੀਆਂ ਚ ਵੇਖ ਲਾਂਗੇ, ਇਹਨਾਂ ਚ ਜ਼ਿਆਦਾ ਹੀ ਸਗੋਂ। ਮੈਂ ਬਾਥੂ ਮੈਣਾ ਜਿਹਾ। ਜੇ ਕਿਸੇ ਨੇ ਵੀਰ ਜੀ ਪਾਲਕ ਮੈਣਾ ਖੜਨਾ ਹੋਵੇ ਤੇ ਆਪੇ ਇੱਥੋਂ ਖੜ ਸਕਦਾ। ਵਾਧੂ ਬੀਜਿਆ ਆਪਾਂ। ਕਿਰਪਾ ਬਾਬੇ ਦੀ, ਆਪੇ ਹੋ ਗਿਆ ਇੰਨਾ ਕੁ ਤੇ।
ਬਲਦੇਵ ਕਹਿੰਦਾ ਲੈ ਵੀ 59 11 ਕਰ ਲਿਆ ਸਟਾਰਟ ਅਸੀਂ। ਤੇ ਵੀਰ ਆਂਹਦਾ ਮੈਂ ਤਿੰਨਾਂ ਟਾਇਰਾਂ ਵਾਲਾ ਟੈਂਪੂ ਵੀ ਲਿਆ ਏ। ਉਹ ਕਿੱਥੇ ਚਲਾਉਣਾ ਹੁੰਦਾ ਏ?
ਉਹ ਸ਼ਹਿਰ ਨੂੰ, ਅੰਮ੍ਰਿਤਸਰ ਨੂੰ ਈ।
ਹੈਂ?
ਅੰਮ੍ਰਿਤਸਰ ਸ਼ਹਿਰ ਈ।
ਅੱਛਾ, ਸ਼ਹਿਰ ਚਲਾਉਣਾ। ਉੱਥੇ ਜਾਣਾ ਨਾ ਲੈ ਕੇ?
ਸ਼ਹਿਰ ਈ ਆ।
ਤੇ ਡਰਾਈਵਰ ਰੱਖਿਆ ਈ?
ਹੈਂ?
ਡਰਾਈਵਰ ਰੱਖਿਆ ਏ?
ਨਹੀਂ, ਡਰਾਈਵਰ ਨਹੀਂ, ਡਰਾਈਵਰੀ ਆਪ ਈ ਕਰੀ।
ਆਪ ਈ ਕਰੀ ਡਰਾਈਵਰੀ। ਚਲ ਵਧੀਆ।
ਉਹ ਨਾਲ ਹੋਰ ਵੀ ਰੁਜ਼ਗਾਰ ਕੋਈ ਚਲਾਉਣ ਨੂੰ ਫਿਰਦੇ ਨਾਲ।
ਚੱਲ ਠੀਕ ਆ।
ਕੋਈ ਨਾ ਕੋਈ ਕਰਨਾ ਈ ਪਊ ਕਿ ਨਹੀਂ?
ਆਹ। ਲੈ ਵੀ ਮੁੰਡਾ ਖਿੱਚੀ ਆਉਂਦਾ ਕੰਮ ਨੂੰ। ਬਲਦੇਵ ਨਹੀਂ ਮੰਨਦਾ, ਕਹਿੰਦਾ ਅੱਜ ਮੈਂ ਜੌਂਦਰ ਦੀਆਂ ਲਿਆ ਦੂੰ ਨੇਰੀਆਂ। ਹਾਂ, ਤੇਲ ਤੇ ਕਹੀ। ਠੀਕ ਆ। ਬਾਈ ਨੇ ਮੰਗ ਕੀਤੀ ਆ, ਕਹਿੰਦਾ ਇੱਕ ਤੇਲ ਲੈ ਆ ਤੇ ਇੱਕ ਕਹੀ ਲੈ ਆ। ਅੰਨੀਆਂ ਦਾ ਮੈਂ ਰਵਾ ਦੂੰ ਆਪੇ ਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲੈ ਕੇ ਬਾਬੇ ਦਾ ਨਾਮ ਆਪਾਂ ਕਰਤਾ ਕੰਮ ਚਾਲੂ। ਖਿੱਚੀ ਆਉਂਦਾ ਕੰਮ ਨੂੰ ਬਾਈ। ਲਿਆਉਂਦਾ ਨੇਰੀਆਂ ਪੂਰੀਆਂ। ਕਹਿੰਦਾ ਛੇ ਡਰੰਮੀਆਂ ਲਾਉਣੀਆਂ, ਮੈਨੂੰ ਲੱਗਦਾ ਇਹਨੇ ਚੌਵਾਂ 'ਚ ਕੰਮ ਨਿਬੇੜ ਦੇਣਾ। ਬਲਦੇਵ, ਬਲਦੇਵ ਈ ਆ, ਚੁੱਕੀ ਆਉਂਦਾ ਫੱਟੇ ਕੰਮ ਦੇ। ਬੱਲੇ ਬਲਦੇਵ, ਬਲਦੇਵ ਅੱਗ ਦੀ ਨਾੜ ਪੂਰੀ। ਲਓ ਵੀ ਮਿੱਤਰੋ, ਆਪਾਂ ਚੱਲਦੇ ਆਂ ਹੁਣ ਘਰੇ। ਬਾਈ ਕਹਿੰਦਾ ਤੇਲ ਲੈ ਆ ਵਿੱਚ ਡਰੰਮੀ ਦੇ ਪਾਉਣ ਨੂੰ, ਤੇ ਨਾਲ ਲੈ ਕੇ ਆਉਣੀ ਆ ਕਹੀ। ਸਪਲੈਂਡਰ ਵੀਰ ਨੂੰ ਬੇਨਤੀ ਆ ਵੀ ਹੁਣ ਘਰ ਵੱਲ ਨੂੰ ਮੂੰਹ ਕਰੇ। ਮਿਲਦੇ ਆਂ ਬਾਈ ਹੁਣ ਬਾਅਦ ਚੋਂ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਂ ਆਪਾਂ ਫੇਰ ਖੇਤਾਂ 'ਚ। ਬਲਦੇਵ ਵੀਰ ਨੂੰ ਲਾ ਤੀ ਦੂਜੀ ਡਰੰਮੀ ਤੇ ਆਪਾਂ ਡਿਊਟੀ, ਤੇ ਆਪਾਂ ਬਲਦੇਵ ਵੀਰ ਦੀ ਸਿਫਾਰਸ਼ ਤੇ ਲੈ ਆਏ ਆਂ ਤੇਲ ਤੇ ਕਹੀ। ਕਹਿੰਦਾ ਹਾਏ ਤੇਲ, ਹਾਏ ਤੇਲ। ਤੇਲ ਆ ਗਿਆ, ਪਾਇਆ ਇਹਨੇ ਫੇਰ ਨਹੀਂ ਗਿਆ।
ਜੜੀਆਂ ਬੂਟੀਆਂ ਕੁੱਲ ਪਦਾਰਥ ਆਪਾਂ ਘੋਲੇ ਹੋਏ ਆ। ਗੇੜਾ ਸ਼ੇੜਾ ਦੇ ਰੱਖਣਾ ਪੈਂਦਾ, ਜਿਹੜੀ ਜਵਾਈ ਥੱਲੇ ਨਾ ਜੰਮ ਜੇ। ਇੱਥੇ ਰੱਖ। ਤੇ ਸੂਰਜ ਦੇਵਤਾ ਨੇ ਆਪਾਂ ਨੂੰ ਦਿੱਤੇ ਆ ਦਰਸ਼ਨ ਤੇ ਸੁਭਾਗ ਬਣੇ ਆ ਜਿਹੜੀ ਆਪਾਂ ਸਪਰੇਅ ਕਰਨ ਡਏ। ਤੇ ਬਲਦੇਵ ਲਵਾਈ ਜਾਂਦਾ ਆਨੀਆਂ। ਆਂਹਦਾ ਅੱਜ ਮੈਂ ਨਹੀਂ ਤੇ ਜਾਂ ਜੌਂਦਰ ਨਹੀਂ, ਛੱਡ ਦੇ ਅੱਜ ਮੈਨੂੰ ਆਂਹਦਾ। ਪਰਲੇ ਬੰਨੇ ਸ਼ਟਾਲਾ ਈ ਉਹਨਾਂ ਦਾ, ਉਹ ਨਾ ਲੂਹ ਦੀਂ। ਇਹਨੂੰ ਕੀ ਸੁਣਨਾ ਏ? ਕੀ?
ਬਾਹਰ ਸੂਰਜ ਕੱਢ ਕੇ ਫੇਰ ਲੁਕਾ ਲੈਂਦਾ ਏ।
ਸੂਰਜ ਨਿਕਲਦਾ ਕੋਈ ਨਹੀਂ।
ਕੁੰਡਾ ਨਹੀਂ ਗਾ।
ਹਾਂ।
ਆਪਣੇ ਉਧਰਲੇ ਬੰਨੇ ਵੜੀ ਜੌਂਦਰ ਹੈ ਨਾ।
ਆਹੋ, ਉਧਰ ਤੈਨੂੰ ਕਿਹਾ ਹੌਲੀ ਹੌਲੀ ਕਰ ਕੇ ਰੱਖ। ਕੋਈ ਨਹੀਂ, ਅਜੇ ਹੈਗਾ ਪਾਣੀ, ਬੱਤੀ ਰਹਿਣੀ, ਲਾ ਲਾਂਗੇ ਉਦੋਂ। ਆਹੋ। ਇਹ ਡਰੰਮੀ ਤੇ ਜ਼ਿਆਦਾ ਨਹੀਂ ਸਲੋ ਜਿਹਾ ਹੋ ਗਿਆ?
ਨਹੀਂ, ਇਹ ਝੋਲਾ ਬਣਾ, ਉਧਰ ਜੌਂਦਰ ਵੜੀ ਆ। ਕਿਉਂ ਆਪਾਂ
ਜੌਂਦਰ ਲੂੰਹਦੇ ਲੂੰਹਦੇ ਕਣਕ ਨਾ ਲੂਹ ਲਈਏ ਸਾਰੀ। ਜੌਂਦਰ ਮਾ ਲੂੰਹਦੇ ਲੂੰਹਦੇ ਕਣਕ ਨਾ ਲੂਹ ਲਈਏ ਸਾਰੀ। ਦਰਮਿਆਨੀ ਜਿਹੀ ਰੱਖ ਕੇ ਚਾਲ ਤੁਰਿਆ ਆਇਆ ਕਰ ਨਾ।
ਫੇਰ ਮੈਂ ਚਲੋ ਉਸ ਨਹੀਂ, ਉਧਰ ਮੇਰਾ ਤਾਂ ਬੁਲਾਉਣਾ ਪੈਣਾ ਥੋੜਾ ਵਧੇਰੇ ਕੰਮ ਉਤਰਾ। ਇੱਧਰ ਨਹੀਂ ਗੱਲ ਕੋਈ, ਇੱਧਰ ਤੇ ਮੈਂ ਯਾਰ ਉਹ ਕਿੰਨਾ ਕੁ ਦਾ ਤੁਰਿਆ ਵਾ।
ਹਾਂ, ਨਹੀਂ ਨਹੀਂ, ਕੋਈ ਨਹੀਂ, ਇਹ ਇੱਕ ਵੱਢਿਓਂ ਲੱਗ ਨਾ ਐ ਜੜੀ ਤੁਰੀ ਜਾਵੇ।
ਨਹੀਂ, ਡੰਡਾ ਅੜਾ ਕੇ ਜਾਣਾ ਪੈਣਾ, ਉਧਰ ਕੰਮ ਬੜਾ ਮੈਂ ਵੇਖ ਲਿਆ।
ਕੋਈ ਨਹੀਂ, ਚੱਲ ਤੁਰਿਆ ਫਿਰ ਆਪਦੇ ਹਿਸਾਬ ਨਾਲ ਫਿਰ।
ਆਹੋ, ਉਧਰ ਬਹੁਤੀ ਜ਼ਿਆਦੀ ਆ।
ਆਹੋ। ਉੱਥੋਂ ਫਿਰ ਨਿਸ਼ਾਨੀ ਰੱਖ ਲਈਂ ਨਾ ਫਿਰ ਹੁਣ ਜਿੱਥੋਂ ਛੱਡ ਕੇ ਆਇਆ। ਆਹੋ। ਧੁੱਪ ਉਸ ਤਰ੍ਹਾਂ ਲੱਗ ਗਈ ਆ। ਲੋਕੀ ਉਹ ਵੇ, ਉਹ ਵੀ ਡਏ ਸਪਰੇਅ ਕਰਨ।
ਉਹ ਲੋਕਾਂ ਕਰਨੀ ਹੀ ਕਰਨੀ ਆ।
ਸਾਰੇ ਮੈਨੂੰ ਲੱਗਦਾ ਧੁੱਪ ਹੀ ਵੇਖਣ ਡਏ ਸੀ ਤੇ ਲਾ ਹੀ ਡੰਡੇ ਜਿਹੇ ਇਹਨਾਂ ਨੂੰ। ਦੋ ਜਣੇ ਉਹ ਉਧਰ ਲੱਗੇ ਸੀ ਸੋਨੀ ਦੀ ਪੈਲੀ 'ਚ। ਉਹ ਪਤਾ ਨਹੀਂ ਕਿਹੜੇ ਸਿੰਘ ਸੀ।
ਸੋਨੀ ਕਿਹੜੇ ਦੀ?
ਸੋਨੀ ਉਹ ਪਰਲੇ ਬੰਨੇ ਜਿਹੜਾ ਸਰੰਜਣ ਵਾਲੇ ਦੀ।
ਉਹ ਹੱਥਾਂ ਨਾਲ ਨਹੀਂ ਟੱਕਰੇ ਜਾਂਦੇ ਨੇ।
ਉਹ ਉਹਦੇ ਹੱਥਾਂ ਦੀ ਡਰੰਮੀ ਜਿਹੜੀ ਦੂਜੀ ਪੁਰਾਣੀ।
ਐਵੇਂ ਵਿਹਲੇ ਹੈਗੇ ਲੋਕ, ਹੱਥਾਂ ਨਾਲ ਕੌਣ ਕਰਦਾ ਹੁਣ? ਦੁਕਾਨ ਲੈ।
ਉਹ ਲੱਗੇ। ਹੈਂ?
ਦੁਕਾਨ ਵਾਲੇ ਆਖ ਦਿੰਦੇ ਹੱਥਾਂ ਨਾਲ ਕਰੋ।
ਹੱਥਾਂ ਵਾਲੀ ਨਾਲ ਇੰਨਾ ਹੈਗਾ, ਪਾਣੀ ਵਧੇਰੇ ਲੱਗਦਾ ਨਾ ਫਿਰ।
ਉਹਦੇ ਨਾਲ ਜਾਂ ਧੱਕੇ ਨਾਲ।
ਹੱਥ ਉਹ ਜਿਹੜੀ ਇੰਨਾ ਹੈਗਾ, ਉਹਦੇ ਪਾਣੀ ਜਿਹੀ ਭੂਰ ਪੈਂਦੀ ਸਾਰੀ ਕਣਕ ਤੇ, ਜਿਹੜੀ ਉਹ ਡਰੰਮੀ ਐ। ਤੇ ਜਿਹੜੀ ਆਪਣੀ ਇਹਦੀ ਭਾਫ ਜਿਹੀ ਬਣ ਬਣ।
ਪਾਈਏ ਮੇਰਾ ਤਾਂ।
ਹੈਂ?
ਤੇਲ ਪਾਈਏ।
ਤੇਲ ਪਾ ਲਾ, ਤੇਲ ਰੱਖਿਆ ਵਾ ਲਿਆ ਕੇ ਤੇ।
ਪਾਣੀ ਆਵੇ ਆ ਵੀ ਡੂੰਘਾ ਟੋਆ ਜਿਹਾ ਵੀ ਬਥੇਰਾ, ਇਹ ਚ ਬਥੇਰਾ ਵੜਿਆ ਪਾਣੀ। ਦਵਾਈ ਪਾ ਲਈ ਸੀ ਨਾ? ਦਵਾਈ ਦਾ ਚੇਤਾ ਰੱਖੀਂ ਭਲਾ, ਇਹ ਨਾ ਹੋਵੇ।
ਝਿੱਕ ਨਹੀਂ ਅੰਦਰ ਬਾਨੀ ਤੇ।
ਹੈਂ?
ਝਿੱਕ ਨਹੀਂ ਬਾਨੀ ਜਿਹਦੇ ਤੂੰ ਆਖਣ ਡਿਆ ਲਾ ਲਾ।
ਆਹੋ, ਆਹੋ। ਇਹ ਤੇ ਗੱਲ ਹੈਗੀ ਤੇਰੀ। ਤੇਲ ਪਾ ਲਾ, ਪਾਉਣਾ ਫਿਰ ਆਪਦੀ ਪੁੜੀ ਜਿਹੀ ਵਿੱਚ ਸੁੱਟ ਇਹਦੇ। ਹਾਂ? ਤੇਲ ਪਾ ਲਾ, ਇਹ ਮੁੜ ਕੇ ਤੁਰਿਆ ਆਵੀਂ ਅੱਖਾਂ ਮੀਟ ਕੇ ਕਰੀ। ਨਾਲੇ ਧੁੱਪ ਲੱਗ ਗਈ ਆ, ਗਰਮ ਜਿਹੇ ਹੋ ਗਏ, ਦਿਨ ਲੱਗਾ ਅੱਜ ਕਿ ਨਹੀਂ ਨਾ ਵੇਖ। ਹਾਂ?
ਤੂੰ ਨਾਲ ਹੀ ਨਹੀਂ ਛਕਦਾ ਹੁੰਦਾ ਦੂਜੀ।
ਨਹੀਂ, ਨਹੀਂ।
ਹੈਂ? ਕਾਲਜ ਦੇ ਮੁੰਡੇ ਨੇ ਭਾਵੇਂ ਗੁਜ਼ਾਰਾ ਕਰੀ। ਸਟਾਪ ਕਰ ਦੇ।
ਤੂੰ ਗੱਲਾਂ ਸ਼ਗਨ ਕਰਨ ਡਿਆ ਵਾ ਤੇ। ਬਲਦੇਵ ਨੇ ਕਰਤੀ ਸਮਾਪਤੀ ਡਰੰਮੀ ਦੀ, ਤੀਸਰੀ ਡਰੰਮੀ ਲੱਗ ਗਈ ਆ। ਲਓ ਬਾਈ ਜੀ, 18 ਕਿੱਲੇ ਕੰਪਲੀਟ ਕਰਨ ਤੋਂ ਬਾਅਦ ਚਾਹ ਆ ਚੁੱਕੀ ਆ। ਹੁਣ ਆਪਾਂ ਪੀਵਾਂਗੇ ਚਾਹ। ਚਾਹ ਦੇ ਨਾਲ ਆਏ ਨੇ ਲੱਡੂ। ਮੁੰਡਾ ਕਹਿੰਦਾ ਮੈਂ ਡਰੰਮੀ ਇੱਕ ਲਾ ਆਵਾਂ ਭੱਜ ਕੇ ਖਿੱਚ ਕੇ, ਫੇਰ ਆ ਕੇ ਚਾਹ ਪੀਨੇ ਆਂ। ਹਾਂਜੀ ਮਿੱਤਰੋ, ਸਮਾਪਤੀ ਵੀਰ ਬਲਦੇਵ ਨੇ ਕਰਤੀ ਐ। ਵੀਰ ਕਹਿੰਦਾ ਹਨੇਰਾ ਹੋ ਗਿਆ ਤੇ ਦਵਾਈ ਹੁਣ ਥੋੜ੍ਹੀ ਅਸੀਂ ਪਾਉਣ ਲੱਗੇ ਬੋਤਲ 'ਚ। ਇਹ ਹੁਣ ਕਰਾਂਗੇ ਸਵੇਰੇ।
ਵੀਡੀਓ ਬਣਾ ਕੇ ਪਾਇਆ ਕਰ ਗੁਰਦੁਆਰੇ ਦੀਆਂ ਤੂੰ।
ਵੀਡੀਓ ਪਾਈ ਦੀਆਂ ਪੂਰੀਆਂ ਕਿ।
ਆਹੋ, ਆਹੋ, ਉਹ ਬਣਾ ਕੇ ਕਹਿੰਦਾ ਕਿਤੇ ਉਹ।
ਪੈ ਗਈ ਆ?
ਨਹੀਂ, ਬਸ ਪੈ ਗਈ ਕਿ।
ਦੋਵਾਂ ਡਰੰਮੀਆਂ ਦਾ ਜ਼ਿਆਦਾ ਨਹੀਂ ਵਧੀਆ ਲੱਗਦੀ ਇਹ? ਹਾਂ ਕਿ ਨਹੀਂ?
ਨਹੀਂ। ਇੰਨੀ 4 ਲੀਟਰ ਬਣਨੇ ਸੀ।
ਆਹੋ। ਚੱਲ ਕੋਈ ਨਹੀਂ। ਹੱਥ ਧੋ ਲਾ ਕਰੀਂ ਤੇ ਕਰੀਏ ਰਵਾਨਗੀ ਫਿਰ ਪਿੰਡ ਨੂੰ।
ਤਾਂ ਦਾ ਸਮਾਨ ਇਕੱਠਾ ਕਰ ਲਿਆ। ਮੋਟਰ ਦਾ ਲਾ ਤਾ ਤਾਲਾ। ਮੁੰਡਾ ਰੀਝਾਂ ਲਾਉਂਦਾ ਪੂਰੀਆਂ। ਹੈਂ? ਇਹਨਾਂ ਨੂੰ ਤੇ ਮਾਂਜਾਂਗੇ ਈ ਤੇ।
ਤੂੰ ਵੀਡੀਓ ਬਣਾਈ ਨਾ ਫਿਰ ਉਦੋਂ ਦੀ?
ਨਾ, ਹੁਣ ਬਣਾਈ ਫੇਰ। ਮੈਂ ਤੈਨੂੰ ਫੇਮਸ ਕਰ ਦਈਏ ਕਿ ਨਹੀਂ?
ਨਹੀਂ, ਕਰਦੇ ਤੂੰ।
ਹੈਗੀ ਗੱਲ ਕਿ ਨਹੀਂ?
ਆਪਾਂ ਕਿਹੜਾ ਮਾੜਾ ਕਰਨਾ ਕਿਸੇ ਦਾ ਨਾਲ।
ਤੇ ਹੋਰ।
ਅਸੀਂ ਤੇ ਕਿਰਤਾਂ ਵਧੀਆ ਕਰਕੇ ਦੱਸਣ ਡਏ ਸਾਨੂੰ ਵੀ ਆਹ।
ਆਹੋ, ਹੈਲੋ, ਠੀਕ ਆ ਦੋਸਤੋ, ਹੁਣ ਚੱਲੇ ਆਂ ਪਿੰਡ, ਕੰਮ ਦੀ ਸਮਾਪਤੀ ਹੋ ਗਈ ਆ। ਮਿਲਦੇ ਆਂ ਤੁਹਾਨੂੰ ਅਗਲੇ ਵਲੌਗ 'ਚ, ਧੰਨਵਾਦ ਜੀ।